ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਪੰਜਾਬ ਔਰ ਨਾਲ ਲੱਗਦੇ ਖੇਤਰਾਂ ਦੇ ਵਿੱਚ ਅੱਜ ਯਾਨੀ ਕਿ ਉੱਨੀ ਜੂਨ ਨੂੰ ਮੌਸਮ ਕਿਵੇਂ ਦਾ ਰਹਿ ਸਕਦਾ ਹੈ, ਅਪਡੇਟ ਤੁਹਾਨੂੰ ਦਿਆਂਗੇ। ਸਿੱਧਾ ਤੁਹਾਨੂੰ ਤਾਜ਼ਾ ਸੈਟਲਾਈਟ ਤਸਵੀਰਾਂ ਤੇ ਲੈ ਕੇ ਚੱਲਦੇ ਹਾਂ ਜੀ। ਲਗਭਗ ਨੌਂ ਵਜਣ ਜਾ ਰਹੇ ਨੇ ਸਵੇਰ ਦੇ, ਉੱਨੀ ਜੂਨ ਦੀ ਸਵੇਰ ਹੈ ਜਿਹੜੀ ਹੋ ਚੁੱਕੀ ਹੈ। ਸਭ ਤੋਂ ਪਹਿਲਾਂ ਗੱਲ ਕਰ ਲੈਂਦੇ ਹਾਂ ਪੱਛਮੀ ਸਿਸਟਮ ਦੀ। ਬੀਤੇ ਤਿੰਨ ਚਾਰ ਦਿਨਾਂ ਤੋਂ ਇੱਕ ਪੱਛਮੀ ਸਿਸਟਮ ਜਿਹੜਾ ਕਿ ਉੱਤਰ ਭਾਰਤ ਦੇ ਵਿੱਚ ਸਰਗਰਮ ਸੀ, ਇਹ ਸਿਸਟਮ ਨੂੰ ਸਪੋਰਟ ਕਰ ਰਹੀਆਂ ਸੀ ਪ੍ਰੀ ਮੌਨਸੂਨ ਐਕਟੀਵਿਟੀਜ਼, ਯਾਨੀ ਕਿ ਮੌਨਸੂਨ ਦੇ ਤੋਂ ਨਿਕਲੀਆਂ ਜਿਹੜੀਆਂ ਨਮੀ ਭਰਪੂਰ ਹਵਾਵਾਂ ਇਹ ਸਿਸਟਮ ਨੂੰ ਸਪੋਰਟ ਕਰ ਰਹੀਆਂ ਸੀ, ਜਿਹਦੇ ਸਦਕਾ ਰਾਜਸਥਾਨ ਦੇ ਬਹੁਤੇ ਖੇਤਰ, ਹਰਿਆਣਾ ਔਰ ਪੰਜਾਬ ਤੇ ਨਾਲ ਲੱਗਦੇ ਪਹਾੜੀ ਖੇਤਰਾਂ ਦੇ ਵਿੱਚ ਜਿਹੜੇ ਮੀਂਹਾਂ ਦੇ ਸਪੈਲੇ ਲੱਗ ਰਹੇ ਸੀ ਬੀਤੇ ਤਿੰਨ ਚਾਰ ਦਿਨਾਂ ਤੋਂ। ਜੇਕਰ ਅੱਜ ਦੀ ਗੱਲ ਕਰਦੇ ਹਾਂ ਤੇ ਅੱਜ ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚੋਂ ਇਹ ਸਿਸਟਮ ਦੀ ਵਾਪਸੀ ਜਿਹੜੀ ਆ ਹੋ ਚੁੱਕੀ ਆ, ਕੂਚ ਇਹ ਸਿਸਟਮ ਅੱਗੇ ਕਰ ਚੁੱਕਿਆ। ਹਾਲਾਂਕਿ ਕੁਛ ਇਹਦੀ ਜਿਹੜੀ ਰਹਿੰਦ ਖੂੰਹਦ ਆ ਉਹ ਹਾਲੇ ਬਾਕੀ ਆ। ਤੇ ਇਸ ਵੇਲੇ ਜੇਕਰ ਆਪਾਂ ਦੇਖਦੇ ਹਾਂ ਤੇ ਗੁਰਦਾਸਪੁਰ, ਸ੍ਰੀ ਅੰਮ੍ਰਿਤਸਰ ਸਾਹਿਬ, ਸ੍ਰੀ ਤਰਨਤਾਰਨ ਸਾਹਿਬ, ਪਠਾਨਕੋਟ, ਇਹਨਾਂ ਖੇਤਰਾਂ ਦੇ ਉੱਪਰ ਹਲਕੇ ਟਾਵੇਂ ਟਾਵੇਂ ਜਿਹੜੇ ਬੱਦਲ ਹੈ ਉਹ ਉੱਪਰਲੇ ਪੱਧਰ 'ਤੇ ਗੁਜ਼ਰ ਰਹੇ ਨੇ। ਕਿਤੇ ਕਿਤੇ ਸੰਘਣੀ ਬੱਦਲਵਾਈ ਵੀ ਇਸ ਵੇਲੇ ਇਹਨਾਂ ਜ਼ਿਲ੍ਹਿਆਂ ਦੇ ਉੱਪਰ ਬਣੀ ਹੋਈ ਹੈ। ਮੀਂਹ ਦੇ ਕੋਈ ਆਸਾਰ ਨਹੀਂ ਹੈ, ਕਿਤੇ ਪੰਜ ਸੱਤ ਕਣੀਆਂ ਡਿੱਗ ਜਾਣ ਉਹ ਤੋਂ ਆਪਾਂ ਇਨਕਾਰ ਨਹੀਂ ਕਰ ਸਕਦੇ ਇਹਨਾਂ ਜ਼ਿਲ੍ਹਿਆਂ ਦੇ ਵਿੱਚ। ਬਾਕੀ ਮੌਸਮ ਇਹਨਾਂ ਜ਼ਿਲ੍ਹਿਆਂ ਦੇ ਨਾਲ ਅੱਜ ਪੰਜਾਬ ਦਾ ਅਤੇ ਹਰਿਆਣਾ, ਰਾਜਸਥਾਨ ਦੇ ਰਾਜਸਥਾਨ ਦੇ ਦੱਖਣ ਪੂਰਬੀ ਖੇਤਰਾਂ ਨੂੰ ਛੱਡ ਕੇ ਲਗਭਗ ਹਰਿਆਣਾ ਦੇ ਬਹੁਤੇ ਖੇਤਰਾਂ ਦੇ ਵਿੱਚ ਮੌਸਮ ਸਾਫ਼ ਰਹਿੰਦਾ ਜਾ ਰਿਹਾ। ਪੰਜਾਬ ਦੇ ਵਿੱਚ ਵੀ ਅੱਜ ਅਤੇ ਕੱਲ੍ਹ ਮੌਸਮ ਹੈ ਜਿਹੜਾ ਸਾਫ਼ ਹੀ ਰਹੇਗਾ। ਜਿਹੜੇ ਮੀਂਹ ਦਰਜ ਹੋਣੇ ਆ, ਉਹ ਜਿਹੜੇ ਮੌਨਸੂਨ ਦੀ ਜਿਹੜੀ ਦਸਤਕ ਹੋਣੀ ਆ ਉਹ ਆਉਂਦੇ ਦਿਨਾਂ ਦੇ ਵਿੱਚ ਹੋਵੇਗੀ। ਉਹਦੀ ਆਪਾਂ ਡਿਟੇਲ ਦੇ ਵਿੱਚ ਗੱਲਬਾਤ ਕਰਾਂਗੇ ਜਦੋਂ ਤੁਹਾਨੂੰ ਆਉਂਦੇ ਦਿਨਾਂ ਦੀ ਅਪਡੇਟ ਦਿਆਂਗੇ। ਫਿਲਹਾਲ ਮੌਨਸੂਨ ਦੀ ਜਿਹੜੀ ਜ਼ਬਰਦਸਤ ਐਂਟਰੀ ਹੋਣ ਵਾਲੀ ਹੈ ਅਗਲੇ ਤਿੰਨ ਚਾਰ ਦਿਨਾਂ ਦੇ ਵਿੱਚ, ਯਾਨੀ ਕਿ ਵੀਹ ਤੋਂ ਲੈ ਕੇ ਪੱਚੀ ਦੇ ਵਿਚਕਾਰ ਮੌਨਸੂਨ ਐਂਟਰੀ ਕਰ ਜਾਏਗਾ। ਜੇਕਰ ਅੱਜ ਜਿੱਥੇ ਮੀਂਹ ਦੀ ਉਮੀਦ ਹੈ ਜੀ, ਉਹ ਦਿੱਲੀ, ਗੁਰੂਗ੍ਰਾਮ, ਨੋਇਡਾ, ਮੱਧ ਪ੍ਰਦੇਸ਼ ਦੇ ਕੁਛ ਉੱਤਰ ਪੱਛਮੀ ਭਾਗ, ਰਾਜਸਥਾਨ ਦੇ ਦੱਖਣ ਪੂਰਬੀ ਖੇਤਰ ਔਰ ਯੂਪੀ ਦੇ ਕੁਛ ਪੱਛਮੀ ਭਾਗਾਂ ਦੇ ਵਿੱਚ ਹਾਲੇ ਵੀ ਸਿਸਟਮ ਜਿਹੜਾ ਮੌਜੂਦ ਹੈ ਅਤੇ ਪ੍ਰੀ ਮੌਨਸੂਨ ਦੀ ਐਕਟੀਵਿਟੀਜ਼ ਜਿਹੜੀ ਇਹਨਾਂ ਖੇਤਰਾਂ ਦੇ ਵਿੱਚ ਵੇਖਣ ਨੂੰ ਮਿਲ ਰਹੀਆਂ ਨੇ। ਸੋ ਅੱਜ ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਨੇ, ਕਿਤੇ ਨਾ ਕਿਤੇ ਹਲਕੀ ਗੜੇਮਾਰ ਅਤੇ ਕਿਤੇ ਤੇਜ਼ ਹਵਾਵਾਂ ਚੱਲ ਸਕਦੀਆਂ ਨੇ। ਪੰਜਾਬ, ਹਰਿਆਣੇ ਦਾ ਮੌਸਮ ਅੱਜ ਸਾਫ਼ ਰਹਿੰਦਾ ਜਾ ਰਿਹਾ ਜੀ ਅਤੇ ਆਉਂਦੇ ਦਿਨਾਂ ਦੀ ਜੋ ਅਪਡੇਟਸ ਹੋਣਗੀਆਂ ਉਹ ਤੁਹਾਨੂੰ ਸ਼ਾਮ ਦੀ ਵੀਡੀਓ ਦੇ ਵਿੱਚ ਅਪਡੇਟ ਦੇ ਦਿਆਂਗੇ। ਫਿਲਹਾਲ ਅੱਜ ਬੱਦਲ ਬਣਨ ਦੇ ਕਿਤੇ ਆਸਾਰ ਨਹੀਂ ਹੈ, ਕਿਉਂਕਿ ਪੱਛਮੀ ਸਿਸਟਮ ਅੱਗੇ ਕੂਚ ਕਰ ਚੁੱਕਾ ਅਤੇ ਅੱਜ ਦਿਨ ਭਰ ਜਿਹੜੀ ਆ ਧੁੱਪ ਖਿੜੀ ਰਹੇਗੀ। ਟੈਂਪਰੇਚਰ ਵਾਲੇ ਪੱਖ ਤੋਂ ਆਪਾਂ ਦੇਖਦੇ ਹਾਂ ਤੇ ਅਠੱਤੀ ਦਸ਼ਮਲਵ ਇੱਕ ਡਿਗਰੀ ਦੇ ਨਾਲ ਪਠਾਨਕੋਟ ਜ਼ਿਲ੍ਹਾ ਕੱਲ੍ਹ ਸਭ ਤੋਂ ਗਰਮ ਰਿਹਾ। ਅਠੱਤੀ ਦਸ਼ਮਲਵ ਛੇ ਡਿਗਰੀ ਦੇ ਨਾਲ ਸਰਸਾ ਜ਼ਿਲ੍ਹਾ ਹਰਿਆਣਾ ਦੇ ਵਿੱਚ ਸਭ ਤੋਂ ਗਰਮ ਰਿਹਾ। ਜਿੱਥੇ ਟੈਂਪਰੇਚਰ ਛਿਆਲੀਆਂ ਸੰਤਾਲੀਆਂ 'ਤੇ ਜਾ ਰਹੇ ਸੀ, ਉਹ ਤੋਂ ਰਾਹਤ ਹੈ ਜਿਹੜੀ ਪੰਜਾਬ ਹਰਿਆਣਾ ਵਾਸੀਆਂ ਨੂੰ ਮਿਲ ਚੁੱਕੀ ਹੈ ਅਤੇ ਲਗਭਗ ਜ਼ਿਆਦਾਤਰ ਜ਼ਿਲ੍ਹਿਆਂ ਦੇ ਵਿੱਚ ਪੈਂਤੀ, ਛੱਤੀ, ਸੈਂਤੀ ਦੇ ਟੈਂਪਰੇਚਰ ਜਿਹੜੇ ਚੱਲਦੇ ਪਏ ਨੇ ਪੰਜਾਬ ਅਤੇ ਹਰਿਆਣਾ ਦੇ। ਸੋ ਗਰਮੀ ਤੋਂ ਰਾਹਤ ਮਿਲ ਗਈ ਹੈ, ਆਉਂਦੇ ਦਿਨਾਂ ਦੇ ਵਿੱਚ ਹੋਰ ਰਾਹਤ ਮਿਲੇਗੀ। ਲਗਾਤਾਰ ਤਾਬੜਤੋੜ ਮੀਂਹ ਜਿਹੜੇ ਆ ਦਰਜ ਹੋਣਗੇ। ਆਉਂਦੇ ਕਹਿ ਲਈਏ ਕਿ ਬਾਈ ਤੇਈ ਤਰੀਕ ਤੋਂ ਮੀਂਹਾਂ ਦਾ ਸਿਲਸਿਲਾ ਸ਼ੁਰੂ ਹੋ ਸਕਦਾ, ਜਿਹੜਾ ਕਿ ਅਠਾਈ ਉਨੱਤੀ ਤਰੀਕ ਤੱਕ ਜਾਰੀ ਰਹਿ ਸਕਦਾ। ਮੌਨਸੂਨ ਦੀ ਇਹਨਾਂ ਦਿਨਾਂ ਦੇ ਵਿੱਚ ਐਂਟਰੀ ਹੈ ਜਿਹੜੀ ਪੰਜਾਬ ਦੇ ਵਿੱਚ, ਹਰਿਆਣਾ ਦੇ ਵਿੱਚ ਔਰ ਨਾਲ ਲੱਗਦੇ ਖੇਤਰਾਂ ਦੇ ਵਿੱਚ ਹੋਣ ਜਾ ਰਹੀ ਹੈ। ਫਿਲਹਾਲ ਅੱਜ ਮੌਸਮ ਸਾਫ਼ ਹੈ ਅਤੇ ਕਿਤੇ ਵੀ ਕੋਈ ਬੱਦਲ ਵੱਡੇ ਪੱਧਰ 'ਤੇ ਬਣਦਾ ਨਜ਼ਰ ਨਹੀਂ ਆ ਰਿਹਾ। ਜਿੱਥੇ ਕਿਤੇ ਮਾੜਾ ਮੋਟਾ ਬੱਦਲ ਬਣ ਵੀ ਜਾਂਦਾ ਤਾਂ ਹਲਕੀ ਕਣੀਆਂ ਕਿਤੇ ਨਾ ਕਿਤੇ ਸਿੱਟ ਸਕਦਾ। ਬਾਕੀ ਵੱਡੇ ਲੈਵਲ 'ਤੇ ਮੀਂਹ ਦੇ ਆਸਾਰ ਅੱਜ ਨਹੀਂ ਹੈ ਜੀ। ਧੰਨਵਾਦ।